ਜਿਹੜਾ ਤੁਹਾਡੇ ਤੇ ਹਰਿਆਣਾ ਦੇ ਵਿੱਚ ਇੱਕ ਮੁਕੱਦਮਾ ਦਰਜ ਹੋਇਆ ਹੈ, ਤਕਰੀਬਨ ਸੱਤ ਬੰਦਿਆਂ ਦੀ ਅਪਡੇਟ ਆ ਰਹੀ ਹੈ ਕਿ ਸੱਤ ਬੰਦਿਆਂ ਦੇ ਉੱਤੇ ਮੁਕੱਦਮਾ ਦਰਜ ਹੋਇਆ ਹੈ। ਕੀ ਕਾਰਨ ਨੇ, ਕੀ ਰੰਜਿਸ਼ ਹੈ ਜਾਂ ਫਿਰ ਇਹ ਝੂਠਾ ਮੁਕੱਦਮਾ ਹੈ? ਪੂਰੀ ਡਿਟੇਲ, ਪੂਰੀ ਜਾਣਕਾਰੀ ਦਿਓ ਜੀ।
ਅਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਮੂਹਰੇ ਆ ਜਾਂਦਾ ਕੈਮਰਾ।
ਮੈਂ ਤੁਹਾਡਾ ਆਪਣਾ mla ਕੁਲਵੰਤ ਸਿੰਘ। ਔਰ ਜਿਸ ਦੀ ਤੁਸੀਂ ਆਹ ਗੱਲ ਕਰੀ ਹੈਗੀ ਹੈ ਕਿ ਜਿਹੜਾ ਪਿੰਡ ਕਰੀਮਨਗਰ ਤੋਂ, ਮੇਰਾ ਪਿੰਡ ਵੀ ਕਰੀਮਨਗਰ ਹੀ ਹੈ। ਸੋ ਮੇਰੇ ਪਿੰਡ ਤੋਂ ਜਿਹੜਾ ਗੁਰਚਰਨ ਰਾਮ ਉਰਫ ਕਾਲੇ, ਇਹ ਇਹ ਬੰਦਾ ਡੇਢ ਪੌਣੇ ਦੋ ਸਾਲਾਂ ਤੋਂ ਤੁਸੀਂ ਸਾਰੇ ਦੇਖ ਰਹੇ ਹੋ ਸੋਸ਼ਲ ਮੀਡੀਆ ਦੇ ਰਾਹੀਂ ਕਿ ਕੋਈ ਵੀ ਇਹ ਮੌਕਾ ਹੈ ਜਿਹੜਾ ਉਹ ਛੱਡਦਾ ਨਹੀਂ ਮੈਨੂੰ ਬਦਨਾਮ ਕਰਨ ਦਾ ਔਰ ਮੇਰੀ ਛਵੀ ਦੇ ਉੱਪਰ ਅ, ਕੋਈ ਦਾਗ ਲਾਉਣ ਦੀ ਅ, ਜਿਹੜੀ ਹਰ ਵਾਰ ਉਹ ਅ, ਕੋਸ਼ਿਸ਼ ਕਰਦਾ ਹੈ। ਪਰ ਅਜੇ ਤੱਕ ਉਹ ਇੱਕ ਵੀ ਜਿਹੜਾ ਸੀਗਾ ਉਹ ਸਾਬਤ ਨਹੀਂ ਕਰ ਸਕਿਆ। ਸੋ ਇਹ ਜਿਹੜਾ ਬੰਦਾ ਹੈ, ਇਹ ਇੱਕ ਕ੍ਰਿਮੀਨਲ ਬੰਦਾ ਹੈ, ਜਿਸ ਬੰਦੇ ਤੇ ਦਰਜਨ ਤੋਂ ਵੱਧ ਐਫ ਆਈ ਆਰਾਂ ਜਿਹੜੀਆਂ ਉਹ ਦਰਜ ਨੇ ਅਲੱਗ-ਅਲੱਗ ਥਾਣਿਆਂ ਦੇ ਵਿੱਚ। ਸੋ ਮੇਰੇ ਕੋਲ ਪੂਰੀ ਡਿਟੇਲ ਹੈ। ਅਹ ਪਹਿਲਾ ਮੁਕੱਦਮਾ ਹੋਇਆ ਜੀ ਇਸ ਤੇ ਐਫ ਆਈ ਆਰ ਨੰਬਰ ਬਿਆਸੀ, ਇਹ ਹੈਗਾ ਜੀ ਅਠਾਈ ਸੱਤ ਦੋ ਹਜ਼ਾਰ ਸਤਾਰਾਂ ਨੂੰ, ਅਹ ਚਾਰ ਸੌ ਛੇ, ਚਾਰ ਸੌ ਵੀਹ, ਚਾਰ ਸੌ ਸੱਤ, ਚੌਂਤੀ, ਇੱਕ ਸੌ ਬਿਆਸੀ, ਚਾਰ ਸੌ ਉਣਾਨਵੇਂ। ਦੂਸਰਾ ਮੁਕੱਦਮਾ ਹੈਗਾ ਜੀ ਮੁਕੱਦਮਾ ਨੰਬਰ ਇੱਕੀ, ਇਹ ਹੈਗਾ ਜੀ ਛੱਬੀ ਇੱਕ ਦੋ ਹਜ਼ਾਰ ਅਠਾਰਾਂ ਨੂੰ। ਮੁਕੱਦਮਾ ਸੇਮ ਹੀ ਹੈ ਜੀ, ਅਹ ਚਾਰ ਸੌ ਵੀਹ, ਚਾਰ ਸੌ ਛੇ, ਤਿੰਨ ਸੌ ਉਨਾਸੀ, ਇੱਕ ਸੌ ਵੀਹ, ਇਹ ਪਾਤੜਾਂ ਦੇ ਵਿੱਚ ਮੁਕੱਦਮਾ ਦਰਜ ਹੈ ਜੀ। ਤੀਸਰਾ ਤੀਸਰਾ ਐਫ ਆਈ ਆਰ ਦਰਜ ਹੈਗੀ ਹੈ ਜੀ ਇੱਕ ਸੌ ਸੈਂਤੀ, ਇਹ ਸਿਟੀ ਸੰਗਰੂਰ ਦੇ ਵਿੱਚ ਦਰਜ ਹੈ ਜੀ, ਇਹ ਹੈਗੀ ਹੈ ਸੱਤ ਪੰਜ ਦੋ ਹਜ਼ਾਰ ਅਠਾਰਾਂ ਨੂੰ। ਚੌਥਾ ਮੁਕੱਦਮਾ ਹੈਗਾ ਜੀ, ਅ, ਮੁਕੱਦਮਾ ਨੰਬਰ ਪਚਵੰਜਾ, ਇਹ ਹੈਗਾ ਜੀ ਸੱਤ ਪੰਜ ਦੋ ਹਜ਼ਾਰ ਅਠਾਰਾਂ ਨੂੰ, ਇਹ ਹੈਗਾ ਜੀ ਕਲਗੜੀ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਜਿਹੜਾ ਮੁਕੱਦਮਾ ਦਰਜ ਹੋਇਆ। ਪੰਜਵਾਂ ਮੁਕੱਦਮਾ ਨੰਬਰ ਹੈਗਾ ਜੀ ਤਰੇਹਠ, ਇਹ ਹੈਗਾ ਜੀ ਅੱਠ ਚਾਰ ਦੋ ਹਜ਼ਾਰ ਉੱਨੀ ਨੂੰ, ਇਹ ਵੀ ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ, ਅ, ਤਿੰਨ ਸੌ ਇਕਤਾਲੀ, ਦੋ ਸੌ ਚੌਵੀ, ਅ, ਦੋ ਸੌ ਪੱਚੀ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ, ਇਹ ਮੁਕੱਦਮਾ ਪਾਤੜਾਂ ਦੇ ਵਿੱਚ ਦਰਜ ਹੈ ਜੀ। ਛੇਵਾਂ ਮੁਕੱਦਮਾ ਨੰਬਰ ਹੈਗਾ ਜੀ ਪੰਜ ਸੌ ਸਤਵੰਜਾ, ਇਹ ਹੈਗਾ ਜੀ ਵੀਹ ਦਸ ਦੋ ਹਜ਼ਾਰ ਉੱਨੀ। ਸੱਤਵਾਂ ਮੁਕੱਦਮਾ ਨੰਬਰ ਹੈਗਾ ਜੀ ਇਕਹੱਤਰ, ਇਹ ਹੈਗਾ ਜੀ ਚੌਦਾਂ ਤਿੰਨ ਦੋ ਹਜ਼ਾਰ ਇੱਕੀ, ਅਹ ਇਹ ਵੀ ਪਾਤੜਾਂ ਦੇ ਵਿੱਚ ਦਰਜ ਹੈ ਜੀ। ਔਰ ਅੱਠਵਾਂ ਐਫ ਆਈ ਆਰ ਨੰਬਰ ਹੈਗੀ ਇੱਕ ਸੌ ਚਾਰ, ਇਹ ਹੈਗਾ ਜੀ ਉਨੱਤੀ ਨੌ ਦੋ ਹਜ਼ਾਰ ਅਠਾਰਾਂ, ਇਹ ਹੈਗਾ ਜੀ ਘਰਿੰਡਾ, ਘਰਿੰਡੇ ਦੇ ਵਿੱਚ ਜਿਹੜਾ ਪਰਚਾ ਦਰਜ ਹੈ ਜੀ। ਨੌਵਾਂ ਹੈਗਾ ਜੀ ਇਸ ਤੇ ਐਫ ਆਈ ਆਰ ਨੰਬਰ ਦੋ ਸੌ ਬਾਹਠ, ਇਹ ਹੈਗਾ ਜੀ ਅੱਠ ਦਸ ਦੋ ਹਜ਼ਾਰ ਉੱਨੀ, ਇਹ ਹੈਗਾ ਜੀ ਧੂਰੀ ਜ਼ਿਲ੍ਹਾ ਸੰਗਰੂਰ ਦਾ ਪਰਚਾ ਜੀ। ਦਸਵਾਂ ਮੁਕੱਦਮਾ ਨੰਬਰ ਹੈਗਾ ਜੀ, ਅ, ਦੋ ਸੌ ਚੌਦਾਂ, ਇਹ ਪਾਤੜਾਂ ਦਾ ਹੈਗਾ ਜੀ, ਇਹ ਹੈਗਾ ਜੀ ਚਾਰ ਦਸ ਦੋ ਹਜ਼ਾਰ ਚੌਵੀ ਨੂੰ। ਅੱਛਾ, ਗਿਆਰ੍ਹਵਾਂ ਹੈਗਾ ਜੀ ਐਫ ਆਈ ਆਰ ਨੰਬਰ ਦੋ ਸੌ ਚੌਂਤੀ, ਇਹ ਹੈਗਾ ਜੀ ਸੋਲਾਂ ਦਸ ਦੋ ਹਜ਼ਾਰ ਚੌਵੀ ਨੂੰ।
ਆਹ ਅਲੱਗ-ਅਲੱਗ ਕੇਸਾਂ ਦੇ ਵਿੱਚ ਇਸ ਬੰਦੇ ਤੇ ਪਰਚੇ ਦਰਜ ਨੇ, ਸੇਬ ਚੋਰੀ ਦਾ, ਖੰਡ ਚੋਰੀ ਦਾ।
ਕੀ ਨਾਂ ਕੀ ਹੈ ਜੀ ਇਹਦਾ?
ਗੁਰਚਰਨ ਰਾਮ।
ਜੀ।
ਗੁਰਚਰਨ ਰਾਮ ਇਸ ਦਾ ਨਾਮ ਹੈ।
ਜੀ ਜੀ।
ਜਿਹੜੇ ਬਹੁਤੇ ਮੁਕੱਦਮੇ ਨੇ, ਇਹਨਾਂ ਦੇ ਵਿੱਚ ਧਾਰਾਵਾਂ ਨੇ ਜਿਹੜੀਆਂ ਉਹ ਇਹ ਸਾਬਤ ਕਰਦੀਆਂ ਵੀ ਇਹ ਚਾਰ ਸੌ ਵੀਹ ਦੀਆਂ ਧਾਰਾਵਾਂ ਹੀ ਜ਼ਿਆਦੀਆਂ ਲੱਗੀਆਂ ਨੇ। ਕੀ ਧੋਖਾਧੜੀ ਦੇ ਕੇਸ ਨੇ ਜਿਨ੍ਹਾਂ ਦੀ ਡਿਟੇਲ ਹੈ ਤੁਹਾਡੇ ਕੋਲ?
ਇਸ ਤੇ ਇਸ ਬੰਦੇ ਤੇ ਸੇਬ ਚੋਰੀ ਦਾ, ਸਕ੍ਰੈਪ ਚੋਰੀ ਦਾ, ਖੰਡ ਚੋਰੀ ਦਾ, ਚੌਲ ਚੋਰੀ ਦਾ, ਟਰੱਕ ਚੋਰੀ ਦੇ, ਟਰਾਲੇ ਚੋਰੀ ਦੇ, ਜਾਲੀ ਕਰੰਸੀ ਦੇ ਜਿਹੜੇ ਉਹ ਪਰਚੇ ਨੇ ਦਰਜ ਨੇ ਔਰ ਔਨ ਰਿਕਾਰਡ ਹੈਗਾ ਪਾਤੜਾਂ ਦੇ ਵਿੱਚ ਜਿਹੜਾ ਜਾਲੀ ਕਰੰਸੀ ਦਾ ਪਰਚਾ ਦਰਜ ਹੈ।
ਜਾਲੀ ਕਰੰਸੀ।
ਇਹ ਜਿਹੜੇ
ਔਰ ਦੂਸਰਾ ਇਹ ਜਿਹੜਾ ਕਹਿ ਰਿਹਾ ਹੈ ਕਿ ਮੇਰੇ ਤੇ ਜਿਹੜੇ mla ਨੇ ਪਰਚੇ ਕਰਾਏ, ਮੈਂ ਤਾਂ ਸਰਕਾਰ ਤਾਂ ਬਣੀ ਹੈ ਦੋ ਹਜ਼ਾਰ ਬਾਈ ਦੇ ਵਿੱਚ, ਇਸ ਤੇ ਪਰਚੇ ਹੋਣੇ ਸ਼ੁਰੂ ਹੋਏ ਨੇ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਇੱਕੀ ਦੇ ਵਿੱਚ, ਜਿਹੜੇ ਆ ਕ੍ਰਿਮੀਨਲ ਰਿਕਾਰਡ ਨੇ ਜਿਹੜੇ ਇਸ ਬੰਦੇ ਤੇ ਪਰਚੇ ਨੇ। ਔਰ ਇਸ ਤੇ ਹੋਰ ਵੀ ਐਫ ਆਈ ਆਰ ਨੇ ਜਿਹੜੀਆਂ, ਕਿਉਂਕਿ ਮੇਰੇ ਕੋਲ ਲੋਕ ਸ਼ਿਕਾਇਤ ਲੈ ਕੇ ਆਉਂਦੇ ਨੇ। ਮੇਰੇ ਪਿੰਡ ਦੇ ਵਿੱਚ ਹੀ ਇਸ ਨੇ ਆਪਣੇ ਹੀ ਪਰਿਵਾਰ ਦੇ ਨਾਲ ਇੱਕ ਫਰਾਡ ਕੀਤਾ ਹੋਇਆ ਕਿ ਤਿੰਨ ਤੇਰਾ ਰੈੱਡ ਪਾਸਪੋਰਟ ਬਣਾ ਕੇ ਦਊਂਗਾ, ਤੈਨੂੰ ਬਾਹਰ ਭੇਜੂੰਗਾ। ਪੰਦਰਾਂ ਲੱਖ ਰੁਪਈਆ ਉਸ ਬੰਦੇ ਤੋਂ ਠੱਗੀ ਮਾਰੀ ਔਰ ਮੇਰੇ ਕੋਲ ਉਹ ਪਰਿਵਾਰ ਆਇਆ। ਜਦੋਂ ਮੈਂ ਇਸ ਨੂੰ ਬੁਲਾਇਆ, ਇਹ ਕਹਿੰਦਾ ਜੀ ਮੇਰੇ ਤੇ ਪਰਚਾ ਦਰਜ ਨਾ ਕਰਵਾਇਓ ਤੇ ਮੈਂ ਇਹਨੂੰ ਹੌਲੀ ਹੌਲੀ ਕਰਕੇ ਪੈਸੇ ਦੇ ਦੂੰਗਾ, ਮੇਰੇ ਤੋਂ ਗਲਤੀ ਹੋ ਗਈ ਕਿ ਮੈਂ ਇਸ ਬੰਦੇ ਦੇ ਨਾਲ ਫਰਾਡ ਕੀਤਾ। ਇਦਾਂ ਦੇ ਬਹੁਤ ਸਾਰੇ ਮੁਕੱਦਮੇ ਹੋਰ ਜਿਹੜੇ ਉਹ ਤੁਹਾਡੇ ਸਾਹਮਣੇ ਬਹੁਤ ਜਲਦ ਜਿਹੜੇ ਉਹ ਆਉਣਗੇ। ਸੋ ਇਹ ਇੱਕ ਬੰਦਾ ਮੇਰੇ ਤੇ ਬਲੇਮ, ਇਹ ਹਰ ਵਾਰ ਬਲੇਮ ਲਾਉਂਦਾ ਹੈ, ਡੇਢ ਪੌਣੇ ਦੋ ਸਾਲ ਤੋਂ ਬਲੇਮ ਆਉਂਦਾ ਲਾਲ ਲਾਉਂਦਾ ਆ ਰਿਹਾ, ਪਰ ਕੋਈ ਵੀ ਅੱਜ ਤੱਕ ਇਸ ਬੰਦੇ ਨੇ ਮੇਰੇ ਖਿਲਾਫ ਕੋਈ ਬਲੇਮ ਜਿਹੜਾ ਉਹ ਸਾਬਤ ਨਹੀਂ ਕਰ ਸਕਿਆ। ਸੋ ਅੱਜ ਦੀ ਜਿਹੜਾ ਕੱਲ ਦੀ ਘਟਨਾਕ੍ਰਮ ਹੋਇਆ, ਉਸ ਦੇ ਵਿੱਚ ਹਰਿਆਣੇ ਦੇ ਬਾਰਡਰ ਦੇ ਵਿੱਚ ਹੋਇਆ, ਜਿਸ ਦੇ ਵਿੱਚ ਕਹਿ ਰਿਹਾ ਕਿ mla, ਉਹਦਾ ਬੇਟਾ, ਉਹਦਾ ਪਰਿਵਾਰ, ਇਹਨਾਂ ਨੇ ਰਲ ਕੇ ਮੈਨੂੰ ਘੇਰਿਆ। ਔਰ ਨਾਲ ਤਾਂ ਕਹਿ ਰਿਹਾ ਕਿ ਰਲ ਕੇ ਘੇਰਿਆ ਔਰ ਨਾਲ ਹੀ ਕਹਿ ਰਿਹਾ ਕਿ ਮੇਰੀ ਉਹਨਾਂ ਨੇ ਵੀਡੀਓ ਕਾਲ ਕਰੀ, ਵੀਡੀਓ ਕਾਲ ਕਰਕੇ ਉਹਨਾਂ ਨੇ ਕਿਹਾ ਵੀ ਦਸ ਹੋਰ ਤੂੰ ਪੰਗੇ ਲਏਗਾ। ਅਗਰ ਉਸਨੇ ਇਹ ਗੱਲ ਕਹੀ ਹੈ, ਮੈਨੂੰ ਵੀਡੀਓ ਕਾਲ ਸਾਬਤ ਕਰ ਦੇਵੇ, ਮੈਂ ਜੋ ਵੀ ਮੈਨੂੰ ਸਜ਼ਾ ਮਿਲੇਗੀ ਉਹ ਮੈਂ ਸਜ਼ਾ ਭੁਗਤਣ ਨੂੰ ਤਿਆਰ ਹਾਂ ਔਰ ਮੇਰਾ ਦੋਸ਼ ਸਿੱਧ ਹੋ ਜੇ, ਮੈਂ ਰਿਜ਼ਾਈਨ ਦੇਣ ਨੂੰ, ਮੈਂ ਅਸਤੀਫਾ ਦੇਣ ਨੂੰ ਤਿਆਰ ਹਾਂ। ਦੂਸਰਾ ਇਹਨੇ ਕਿਹਾ ਕਿ ਇਹ ਮੈਨੂੰ ਪੈਸੇ ਦਿੰਦਾ ਸੀਗਾ, ਮੇਰੇ ਤੱਕ ਅਪਰੋਚ ਕੀਤੀ, ਉਹ ਬੰਦਾ ਮੈਨੂੰ ਸਾਬਤ ਕਰ ਦੇਵੇ ਜਿਸ ਬੰਦੇ ਨੂੰ ਮੈਂ ਅਪਰੋਚ ਕੀਤੀ ਹੋਵੇ ਕਿ ਆ ਭਾਈ ਮੈਂ ਇਹਨੂੰ ਪੈਸੇ ਦਿੰਦਾ, ਮੇਰੇ ਨਾਲ ਸਮਝੌਤਾ ਕਰੇ, ਜਦ ਕਿ ਮੇਰੇ ਨਾਲ ਕਿਸੇ ਤਰ੍ਹਾਂ ਦੀ ਕੋਈ ਲੜਾਈ ਝਗੜਾ ਨਹੀਂ ਹੈ। ਸਿਰਫ ਤੇ ਸਿਰਫ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ। ਸਰਪੰਚੀ ਇਲੈਕਸ਼ਨ ਦੇ ਵਿੱਚ ਜੋ ਐਪੀਸੋਡ ਹੋਇਆ, ਉੱਥੇ ਪੁਲਿਸ ਮੁਕਾਬਲਾ ਹੋਇਆ, ਉਹ ਇਸਨੇ ਹਾਈ ਕੋਰਟ ਦੇ ਵਿੱਚ, ਮਾਨਯੋਗ ਹਾਈ ਕੋਰਟ ਦੇ ਵਿੱਚ ਪਾਈ। ਉਹ ਜਿਹੜੀਆਂ ਸੀਗੀਆਂ ਮਾਨਯੋਗ ਹਾਈ ਕੋਰਟ ਨੇ ਦੇਖਦੇ ਹੋਇਆਂ ਕਿ ਇਸ ਬੰਦੇ ਨੇ ਝੂਠੇ ਮੁਕੱਦਮੇ ਦੀ ਜਿਹੜੀ ਉਹ ਫਾਈਲ ਬਣਾ ਕੇ ਕੇਸ ਲਾਇਆ, ਉਹ ਮਾਨਯੋਗ ਹਾਈ ਕੋਰਟ ਨੇ ਤਿੰਨੇ ਜਿਹੜੀਆਂ ਮੇਰੀਆਂ ਸੀਗੀਆਂ ਉਹ ਖਾਰਜ ਕਰ ਦਿੱਤੀਆਂ। ਇਹ ਮੈਂਟਲੀ ਐਪਸੈਟ ਹੈ ਇਹ ਬੰਦਾ, ਮੈਂਟਲੀ ਐਪਸੈਟ ਦੇ ਵਿੱਚ ਹੋ ਕੇ ਸਾਰਾ ਕੁਝ ਕਰ ਰਿਹਾ ਔਰ ਸਾਡੇ ਪਿੰਡ ਚਿੱਚਲਵਾਲ ਦੇ ਕਰੀਮ ਨਗਰ ਦੇ ਭੋਲੇ ਭਾਲੇ ਨੌਜਵਾਨਾਂ ਨੂੰ ਆਪਣੇ ਰਾਹ ਤੇ ਲਗਾ ਰਿਹਾ ਕਿ ਉਲਟੇ ਕੰਮ ਕਰੋ। ਆ ਪਿੱਛੇ ਜੇ ਸਕੇ ਇਸ ਦੇ ਚਾਚੇ ਦੇ ਬੇਟੇ ਦੋ ਭਰਾ, ਜਿਸ ਨੇ ਇਹਨੂੰ ਪੈਸੇ ਦੇ ਕੇ ਭੇਜਿਆ ਕਿ ਤੁਹਾਨੂੰ ਪੰਜ ਪੰਜ ਸੱਤ ਸੱਤ ਹਜ਼ਾਰ ਰੁਪਈਆ ਦੇਵਾਂਗੇ, ਆ ਤੁਸੀਂ ਆ ਜਿਹੜੀ ਡਰੱਗ ਹੈ ਜਾਂ ਸਿੰਥੈਟਿਕ ਗੋਲੀਆਂ ਨੇ, ਇਹ ਤੁਸੀਂ ਫਲਾਣੀ ਥਾਂ ਤੇ ਪਹੁੰਚਦੀਆਂ ਕਰਨੀਆਂ। ਉੱਥੇ ਉਹ ਦੋਨੇ ਮੁੰਡੇ ਕਾਬੂ ਆ ਗਏ, ਜਿੱਥੇ ਉਹਨਾਂ ਤੇ ਐਫ ਆਈ ਆਰ ਹੈ ਜਿਹੜੀ ਉਹ ਦਰਜ ਹੋ ਗਈ। ਸੋ ਇਹ ਮੰਡੀਰ ਨੂੰ ਪਿੱਛੇ ਲਾ ਕੇ ਸਿਰਫ ਉਲਟ ਕੰਮ ਦੇ ਪਿੱਛੇ ਲੈ ਕੇ ਜਾ ਰਿਹਾ। ਪੇਰੈਂਟਸ ਨੂੰ ਇੱਕ ਬੇਨਤੀ ਜ਼ਰੂਰ ਕਰੂੰਗਾ ਕਿ ਇੱਕ ਚੋਰ ਦਾ ਸਾਥ ਦੇ ਰਹੇ ਹੋ, ਸਾਧ ਨੂੰ ਤੁਸੀਂ ਭੰਡਣ ਦਾ ਜਿਹੜਾ ਉਹ ਕੰਮ ਕਰ ਰਹੇ ਹੋ। ਮੇਰੇ ਤੇ ਇੱਕ ਵੀ ਜਿਹੜਾ ਬਲੇਮ ਹੈਗਾ ਉਹ ਸਿੱਧ ਨਹੀਂ ਕਰ ਪਾਇਆ, ਔਰ ਫਿਰ ਵੀ ਤੁਸੀਂ ਉਸ ਬੰਦੇ ਨੂੰ ਸੱਚਾ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਉਹ ਤੁਸੀਂ ਆਪਣੇ ਬੱਚਿਆਂ ਨੂੰ ਪੜ੍ਹਾਉਣ ਦੇ ਵਾਸਤੇ ਲਾਓ, ਆਪਣੇ ਬੱਚਿਆਂ ਨੂੰ ਚੰਗੀ ਐਜੂਕੇਸ਼ਨ ਦਿਓ ਕਿ ਤੁਹਾਡੇ ਬੱਚੇ ਪੜ੍ਹ ਲਿਖ ਕੇ ਕੋਈ ਵਧੀਆ ਰਸਤੇ ਤੇ ਪੈ ਜਾਣ। ਇਹ ਤਾਂ ਕ੍ਰਿਮੀਨਲ ਬੰਦਾ ਹੀ ਕੰਮ ਸਿਖਾਉਣੇ ਨੇ, ਇਸ ਤੋਂ ਇਲਾਵਾ ਇਸ ਕੋਲ ਹੋਰ ਕੁਝ ਨਹੀਂ ਹੈ।
ਜੀ।
ਕੱਲ ਵਾਲੇ।
ਮੇਰੇ ਤੇ ਅੱਜ ਤੱਕ ਮੇਰੇ ਪਰਿਵਾਰ ਤੇ ਇੱਕ ਵੀ ਕਿਸੇ ਥਾਣੇ ਦੇ ਵਿੱਚ ਦਰਖਾਸਤ ਹੈ ਜਿਹੜੀ ਉਹ ਕਿਸੇ ਥਾਣੇ ਦੇ ਵਿੱਚ ਨਹੀਂ ਤੁਹਾਨੂੰ ਪਾਈ ਜਾਏਗੀ। ਆ ਜਿਹੜਾ ਮੈਨੂੰ ਹੁਣੇ ਪਤਾ ਲੱਗਾ ਕਿ ਤੁਹਾਡੇ ਤੇ ਜਿਹੜਾ ਉਹ ਪਰਚਾ ਦਰਜ ਹੋ ਗਿਆ। ਸੋ ਮੈਂ ਜਿਹੜੀ ਹੈਗੀ ਹੈ ਉਹਦੀ ਮਾਨਯੋਗ ਐਸਪੀ ਐਸਐਸਪੀ ਐਸਪੀ ਕੈਥਲ ਨੂੰ ਉਹਦੀ ਇਨਕੁਆਰੀ ਹੈ ਜਿਹੜੀ ਉਹ ਵੀ ਆਲਰੇਡੀ ਲਗਾ ਦਿੱਤੀ ਗਈ ਹੈ, ਔਰ ਇਸ ਦੀ ਮੈਂ ਕੋਰਟ ਦੇ ਵਿੱਚ ਪਟੀਸ਼ਨ ਵੀ ਪਾਉਂਗਾ ਕਿ ਜਿਹੜਾ ਇਹ ਮੇਰੇ ਤੇ ਪਰਚਾ ਹੋਇਆ ਬਿਲਕੁਲ ਝੂਠਾ ਪਰਚਾ ਹੋਇਆ। ਅਗਰ ਮੇਰੇ ਪਰਿਵਾਰ ਦਾ ਮੈਂਬਰ ਕੋਈ ਵੀ ਇਸ ਕੰਮ ਦੇ ਵਿੱਚ ਇਨਵੋਲਵ ਹੋਵੇ ਤਾਂ ਮੈਂ ਆਪਣੀ ਸਿਆਸਤ ਤੋਂ ਜਿਹੜਾ ਉਹ ਰਿਜ਼ਾਈਨ ਦੇ ਦੂੰਗਾ।
ਜੀ।
ਦੇਖੋ, ਪਹਿਲਾਂ ਇਸ ਕਰਕੇ ਜਵਾਬ ਨਹੀਂ ਦਿੱਤਾ ਸੀਗਾ ਕਿ ਉਹ ਭਾਂਡਾ ਜਿਹੜਾ ਉਹ ਮੇਰੇ ਸਿਰ ਤੇ ਫੋੜਦਾ ਸੀਗਾ, ਔਰ ਮੈਂ ਇੱਕ ਕ੍ਰਿਮੀਨਲ ਬੰਦੇ ਦਾ ਕੋਈ ਜਵਾਬ ਨਹੀਂ ਸੀ ਦੇਣਾ ਚਾਹੁੰਦਾ, ਕਿਉਂਕਿ ਮੇਰਾ ਲੇਵਲ ਨਹੀਂ ਸੀ ਹੈਗਾ। ਮੇਰਾ ਆਪਣਾ ਇੱਕ ਸਟੇਟਸ ਹੈਗਾ, ਮੈਂ ਆਪਣੀ ਗਵਰਨਮੈਂਟ ਗਵਰਨਮੈਂਟ ਦੇ ਵਿੱਚ ਐਜ ਇੱਕ ਲੈਜਿਸਲੇਟਿਵ ਮੈਂਬਰ ਆ, ਔਰ ਮੈਨੂੰ ਪੰਜਾਬ ਹਲਕੇ ਸ਼ੁਤਰਾਣੇ ਦੇ ਲੋਕਾਂ ਨੇ ਵਿਧਾਨ ਸਭਾ ਦੀਆਂ ਪੌੜੀਆਂ ਚੜਾਇਆ ਕਿ ਹਲਕੇ ਸ਼ੁਤਰਾਣੇ ਦੇ ਜਿਹੜੇ ਰੁਕੇ ਹੋਏ ਕੰਮ ਨੇ ਉਹਨਾਂ ਲਈ ਗੱਲ ਕਰਨੀ, ਨਾ ਕਿ ਇੱਕ ਕ੍ਰਿਮੀਨਲ ਬੰਦੇ ਦੇ ਜਵਾਬ ਦੇਣ ਦਾ ਕੰਮ ਕਰਨਾ। ਸੋ ਅੱਜ ਮੇਰੇ ਪਰਿਵਾਰ ਤੇ ਉਸ ਬੰਦੇ ਨੇ ਦੋਸ਼ ਲਾਏ ਨੇ, ਇਸ ਕਰਕੇ ਮੈਂ ਤੁਹਾਨੂੰ ਸਾਰੇ ਜਿਹੜੇ ਮੀਡੀਆ ਦੇ ਭਰਾ ਹੋ, ਇਸ ਕਰਕੇ ਤੁਹਾਨੂੰ ਬੁਲਾਇਆ ਗਿਆ ਕਿ ਮੈਂ ਆਪਣੀ ਆਵਾਜ਼ ਹੈ ਜਿਹੜੀ ਉਹ ਲੋਕਾਂ ਤੱਕ ਪਹੁੰਚਾਵਾਂ ਕਿ ਇਹ ਬੰਦਾ ਹਮੇਸ਼ਾ ਮੈਨੂੰ ਭੰਡਣ ਦੀ ਕੋਸ਼ਿਸ਼ ਕਰਦਾ ਹੈ, ਔਰ ਅਜੇ ਤੱਕ ਇਸ ਬੰਦੇ ਨੇ ਮੇਰੇ ਖਿਲਾਫ ਕੋਈ ਸਬੂਤ, ਕੋਈ ਤੱਥ ਹੈ ਜਿਹੜਾ ਉਹ ਪੇਸ਼ ਨਹੀਂ ਕਰ ਸਕਿਆ। ਸੋ ਇਹ ਸਾਰੇ ਝੂਠੇ ਪ੍ਰੋਪੋਗੰਡਾ ਰਚ ਕੇ ਜਿਹੜਾ ਇਸਨੇ ਕਰਵਾਇਆ ਹੋਇਆ। ਸੋ ਮੈਂ ਐਸਐਸਪੀ ਸਾਹਿਬ ਨੂੰ ਵੀ ਗੱਲ ਹੋਈ ਮੇਰੀ, ਮੈਂ ਉਹਨਾਂ ਨੂੰ ਵੀ ਕਿਹਾ ਕਿ ਇਸ ਦੀ ਜਿਹੜੀ ਬਰੀਕੀ ਦੇ ਨਾਲ ਬਿਲਕੁਲ ਜਾਂਚ ਹੋਣੀ ਚਾਹੀਦੀ ਹੈ। ਅਗਰ ਕੋਈ ਦੋਸ਼ੀ ਹੈਗਾ ਤਾਂ ਉਸ ਨੂੰ ਬਿਲਕੁਲ ਸਜ਼ਾ ਮਿਲਣੀ ਚਾਹੀਦੀ ਹੈ। ਅਗਰ ਜੇ ਇਸੇ ਤਰ੍ਹਾਂ ਇਸਨੇ ਪਹਿਲਾਂ ਦੀਆਂ ਤਰ੍ਹਾਂ ਤੇ ਜਿੱਦਾਂ ਹਰ ਰੋਜ਼ ਇਹ ਝੂਠ ਬੋਲਣ ਦਾ ਕੰਮ ਕਰਦਾ, ਅਗਰ ਇਸਨੇ ਉਹ ਕੰਮ ਕੀਤਾ ਹੋਇਆ ਤਾਂ ਬਿਲਕੁਲ ਮੈਂ ਮਾਨਯੋਗ ਹਾਈ ਕੋਰਟ ਦੇ ਵਿੱਚ ਜਾਊਂਗਾ।
ਦੇ ਖੜੇ ਨੇ।
ਸਾਰਿਆਂ ਦੇ ਉੱਪਰ mla ਦੇ ਉੱਪਰ ਪਰਚਾ ਕਰਵਾ ਰੱਖਿਆ ਹੈ। ਸਾਡੇ ਪਿੰਡ ਨੂੰ ਬੜਾ ਗੁੰਮਰਾਹ ਕਰ ਰਿਹਾ, ਉਹ ਡਰਾ ਰਿਹਾ ਆ। ਹੁਣ ਉਹਨੇ ਮੇਰੇ ਉੱਪਰ ਹਮਲਾ ਕਰਵਾਇਆ, ਮੈਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਰਾਜੀਨਾਮਾ ਨਹੀਂ ਕਰਦਾ ਉਹਦੇ ਨਾਲ। ਨਾ ਮੈਂ ਉਹਨੇ ਮੈਨੂੰ ਪੈਸੇ ਦੇਣ ਦੀ ਵੀ ਅਹ, ਕ- ਕੋਸ਼ਿਸ਼ ਕੀਤੀ, ਨਾ ਮੈਨੂੰ ਉਹਦੇ ਪੈਸੇ ਚਾਹੀਦੇ, ਨਾ ਮੈਨੂੰ ਉਹਦੇ ਨਾਲ ਰਾਜੀਨਾਮਾ ਚਾਹੀਦਾ ਆ। ਮੈਂ ਕਾਨੂੰਨ ਦੀ ਲੜਾਈ ਲੜ ਰਿਹਾ ਹਾਂ, ਉਹ ਮੈਂ ਲੜਾਂਗਾ, ਕੋਈ ਗੱਲ ਨਹੀਂ।
पुलिस भी यहाँ कार्रवाई के लिए आई थी,
ਹਾਂ, ਪੁਲਿਸ ਕਾਰਵਾਈ ਲਈ ਆਈ ਆ, ਪੁਲਿਸ ਆਪਣਾ ਕੰਮ ਕਰ ਰਹੀ ਆ।
तो किसी को गिरफ्तार करने की बात आई?
ਸਰ, ਅਭੀ ਦੇਖ ਰਹੇ ਨੇ ਉਹ ਤੱਕ ਪਤਾ ਹੀ ਇਹ ਹੁਣ ਕੋਈ ਗੱਲ ਨਹੀਂ।